ਕਿਸਾਨੀ ਮੋਰਚੇ ਨੂੰ 11 ਮਹੀਨੇ 8 ਦਿਨਾਂ ਤੋਂ ਬਾਅਦ ਕਿਸਾਨ ਨੇਤਾ ਡੱਲੇਵਾਲ ਨੇ ਆਪਣਾ ਮਰਨ ਵਰਤ ਤਿਆਗ ਕੇ ਸੈਂਟਰ ਸਰਕਾਰ ਵੱਲੋਂ ਮੀਟਿੰਗ ਤੇ ਮਿਲਣ ਵਾਲੇ ਇਨਵੀਟੇਸ਼ਨ ਉੱਤੇ ਸਾਂਝੇਦਾਰੀ ਪਾਈ ਹੈ ਤੇ ਮੈਡੀਕਲ ਸਹੂਲਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਜਿਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਨੇ, ਜੋ ਕਿ ਪਟਿਆਲਾ ਹਲਕੇ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ANB news ਦੇ ਨਾਲ ਖਾਸ ਚਰਚਾ ਕੀਤੀ ਹੈ। ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ, ANB news ਦੇਖ ਰਹੇ ਹੋ ਤੁਸੀਂ, ਜਿੱਥੇ ਕਿਸਾਨਾਂ ਦੇ ਧਰਨੇ ਨੂੰ 11 ਮਹੀਨੇ 8 ਦਿਨ ਪੂਰੇ ਹੋ ਗਏ ਤੇ ਦੂਸਰੇ ਪਾਸੇ ਸਰਦਾਰ ਡੱਲੇਵਾਲ ਵੱਲੋਂ ਇੱਕ ਭੁੱਖ ਹੜਤਾਲ ਰੱਖੀ ਸੀ ਤੇ ਅੱਜ ਸੈਂਟਰ ਸਰਕਾਰ ਵੱਲੋਂ ਮੀਟਿੰਗ ਮਿਲੀ ਹੈ ਤੇ ਉੱਥੇ ਉਹਨਾਂ ਨੇ ਅੱਜ ਉਹਨਾਂ ਮੈਡੀਕਲ ਸਹਾਇਤਾ ਲੈਣੀ ਸ਼ੁਰੂ ਕਰੀ। ਸਾਡੇ ਨਾਲ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਐਮਪੀ, ਉਹਨਾਂ ਨਾਲ ਗੱਲ ਕਰਦੇ ਆ। ਡਾਕਟਰ ਸਾਹਿਬ, ਡੱਲੇਵਾਲ ਸਾਹਿਬ ਨੇ ਉਹਨਾਂ ਮੀਟਿੰਗ ਦਾ ਅਨਸ਼ਨ ਖਤਮ ਕਰਤਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਬਹੁਤ ਚੰਗੀ ਗੱਲ ਹੈ। ਇੱਕ ਮਨੁੱਖੀ ਜਾਨ ਅਜਾਈਂ ਜਾ ਰਹੀ ਸੀਗੀ। ਹਾਲਾਂਕਿ ਬਹੁਤ ਵੱਡਾ ਮਕਸਦ ਸੀਗਾ ਕਿ ਕਿਸਾਨਾਂ ਵਾਸਤੇ ਜਿਹੜੀ ਚਿਰੋਕਣੀ ਮੰਗ ਹੈ, MSP ਦੀ ਕਾਨੂੰਨੀ ਗਰੰਟੀ ਲੈਣ ਵਾਸਤੇ ਉਹਨਾਂ ਨੇ ਮਰਨ ਵਰਤ ਰੱਖਿਆ ਸੀਗਾ ਤੇ ਇੱਕ ਉਹਦੇ ਬੈਕਗਰਾਉਂਡ 'ਚ ਇੱਕ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਕਿਸਾਨਾਂ ਨੇ 1.5 ਸਾਲ ਦਿੱਲੀ ਦੀ ਬਰੂਹਾਂ 'ਤੇ ਬੈਠ ਕੇ 700 ਕਿਸਾਨ ਸ਼ਹੀਦ ਕਰਾ ਕੇ ਉਹ ਮੰਗ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਉਹ ਰੱਦ ਕਰਵਾਏ ਸੀਗੇ ਤੇ ਉਹਦੀ ਕੰਟੀਨਿਊਟੀ ਵਿੱਚ ਇਹ ਚੱਲਿਆ ਸੀਗਾ ਸੰਘਰਸ਼। ਸਾਰੀ ਕਿਸਾਨ ਜਥੇਬੰਦੀਆਂ ਚਾਹੇ ਨਾਲ ਨਹੀਂ ਸੀਗੀਆਂ, ਪਰ ਸਭ ਦੀ ਹਮਦਰਦੀ, ਸਭ ਦੀ ਸਪੋਰਟ ਇਹਨਾਂ ਨੂੰ ਹਾਸਲ ਸੀਗੀ ਤੇ ਇਹਨਾਂ ਮਤਲਬ ਸਰਕਾਰ ਟਸ ਤੋਂ ਮਸ ਨਹੀਂ ਸੀ ਹੋ ਰਹੀ ਹੈਗੀ ਹੈ। ਕੇਂਦਰ ਸਰਕਾਰ ਜਿਹੜੀ ਅੱਜ ਦੀ ਕੇਂਦਰ ਸਰਕਾਰ ਹੈ, ਇੰਨੀ ਅਸੰਵੇਦਨਸ਼ੀਲ ਹੈ ਕਿ ਚਾਹੇ ਉਹ ਕਿਸਾਨਾਂ ਦੇ ਮੌਤਾਂ ਦਾ ਮਾਮਲਾ ਹੋਵੇ, ਮਰਨ ਵਰਤ ਦਾ ਮਾਮਲਾ ਹੋਵੇ ਡੱਲੇਵਾਲ ਸਾਹਿਬ ਦਾ, ਚਾਹੇ ਉਹ ਮਤਲਬ ਮਹਿਲਾ ਪਹਿਲਵਾਨਾਂ ਨਾਲ ਬਦਸਲੂਕੀ ਦਾ ਮਾਮਲਾ ਹੋਵੇ, ਜਿਨਸੀ ਸ਼ੋਸ਼ਣ ਦਾ ਮਾਮਲਾ ਹੋਵੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਜਿਹਨਾਂ ਦਾ ਵੀ ਭਾਜਪਾ ਦਾ ਐਮਪੀ ਸੀਗਾ ਉਹਦੇ ਦੁਆਰਾ, ਚਾਹੇ ਉਹ ਲਖੀਮਪੁਰ ਖੀਰੀ ਕਿਸਾਨਾਂ ਨੂੰ ਦਰੜ ਕੇ ਮਾਰਨ ਦਾ ਮਾਮਲਾ ਹੋਵੇ ਇੱਕ ਮੰਤਰੀ ਦੇ ਵਿਗੜੈਲ ਪੁੱਤ ਵੱਲੋਂ, ਤੇ ਚਾਹੇ ਉਹ ਮਤਲਬ ਮਨੀਪੁਰ ਦੀਆਂ ਔਰਤਾਂ ਨਾਲ ਜੋ ਬਦਸਲੂਕੀ ਹੋਈ ਹੈ, ਉਹਨਾਂ ਨੂੰ ਮਤਲਬ ਪਰੇਡ ਕੀਤਾ ਗਿਆ ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਬਸਤਰ ਉਤਾਰ ਕੇ। ਇੱਦਾਂ ਸਾਰੇ ਮਾਮਲਿਆਂ 'ਚ ਜਿਹੜੀ ਸਰਕਾਰ ਹੈ ਉਹ ਬਿਲਕੁਲ ਇਨਸੈਂਸਿਟਿਵ ਹੈ, ਗੈਰ ਜ਼ਿੰਮੇਵਾਰ ਹੈ, ਗੈਰ ਸੰਜੀਦਾ ਹੈਗੀ ਹੈ, ਔਰਤ ਵਿਰੋਧੀ ਹੈ, ਕਿਸਾਨ ਵਿਰੋਧੀ ਹੈਗੀ ਹੈ, ਮਜ਼ਦੂਰ ਵਿਰੋਧੀ ਹੈਗੀ ਹੈ। ਇਹ ਸਰਕਾਰ ਦਾ ਜਿਹੜਾ ਚਿਹਰਾ ਸੀਗਾ ਪਿਛਲੇ ਕਾਫੀ ਸਾਲ ਤੋਂ ਜਦੋਂ ਦੇ ਹੋਂਦ ਵਿੱਚ ਆਏ ਨੇ, ਖਾਸ ਤੌਰ ਤੇ 19 ਤੋਂ ਬਾਅਦ ਇਹ ਚਿਹਰਾ ਸਾਹਮਣੇ ਨਜ਼ਰ ਆ ਰਿਹਾ ਹੈਗਾ ਤੇ ਇਹਦੇ ਖਿਲਾਫ ਡੱਲੇਵਾਲ ਸਾਹਿਬ ਦਾ ਜਿਹੜਾ ਵਰਤ ਹੈਗਾ ਉਹ ਹਾਲ ਦੀ ਘੜੀ ਉਹਨਾਂ ਦੀ ਜਾਨ ਬਚਾਉਣ ਦਾ ਜੋ ਉਪਰਾਲਾ ਕੀਤਾ ਗਿਆ ਹੈਗਾ ਔਰ ਉਹਨਾਂ ਨੇ ਵੀ ਆਪਣੀ ਇੱਛਾ ਜ਼ਾਹਰ ਕੀਤੀ ਸੀ ਕਿ ਚਾਹੇ MSP ਦੀ ਕਾਨੂੰਨੀ ਗਰੰਟੀ ਵਾਲੀ ਮੰਗ ਨਾ ਵੀ ਮੰਨੋ, ਘੱਟੋ ਘੱਟ ਸਰਕਾਰ ਗੱਲ ਤਾਂ ਕਰੇ ਨਾ। ਸੋ ਸਰਕਾਰ ਨੂੰ ਵੀ ਇੱਕ ਚਿਹਰਾ ਬਚਾਉਣ ਵਾਸਤੇ ਆਪਣਾ ਜਾਂ ਜਿਹੜੀ ਪੰਜਾਬ 'ਚ ਕੋਈ ਵੱਡੀ ਗੜਬੜ ਨਾ ਹੋਵੇ ਉਹ ਤੋਂ ਬਚਾਉਣ ਵਾਸਤੇ ਇੱਕ ਉਹਨੇ ਵੀ ਮੌਕਾ, ਉਹ ਵੀ ਮੌਕਾ ਲੱਭਦੀ ਸੀ ਤੇ ਡੱਲੇਵਾਲ ਸਾਹਿਬ ਵਾਸਤੇ ਵੀ ਇੱਕ ਮਤਲਬ ਐਸਕੇਪ ਰੂਟ ਸੀਗਾ, ਇੱਕ ਬਚਣ ਦਾ ਇੱਕ ਰਸਤਾ ਸੀਗਾ, ਪਾਸੇ ਇੱਕ ਰਸਤਾ ਕੱਢਣ ਦਾ ਇੱਕ ਉਹਦਾ ਤਰੀਕਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਜੇ ਸਰਕਾਰ ਗੱਲਬਾਤ ਕਰਨੀ ਮੰਨ ਜਾਵੇ ਤਾਂ ਮੈਂ ਆਪਣਾ ਜਿਹੜਾ ਵਰਤ ਹੈਗਾ ਉਹ 'ਚ ਮੈਂ ਜਿਹੜੀ ਮੈਡੀਕਲ ਸਹਾਇਤਾ ਉਹ ਲੈ ਲੂੰਗਾ ਹੈਗਾ। ਸੋ ਹਾਲ ਦੀ ਘੜੀ ਸੁੱਖ ਵਾਲੀ ਗੱਲ ਹੈਗੀ ਹੈ, ਖੁਸ਼ੀ ਵਾਲੀ ਗੱਲ ਹੈ ਕਿ ਡੱਲੇਵਾਲ ਸਾਹਿਬ ਦੀ ਜਾਨ ਬਚੂਗੀ ਔਰ ਉਹ ਜਿਹੜੀ ਆਉਣ ਵਾਲੇ ਸਮੇਂ 'ਚ ਜਿਹੜੀ ਗੱਲਬਾਤ ਹੈਗੀ ਹੈ ਜਿਹੜੀ ਫਰਵਰੀ ਮਹੀਨੇ ਕਰਨੀ ਹੈਗੀ ਹੈ, ਤੇ ਮੈਂ ਤਾਂ ਸਮਝਦਾ ਕਿ ਫਰਵਰੀ ਦਾ ਮਹੀਨਾ ਤਾਂ ਨਹੀਂ ਟਾਲਾ ਹੀ ਵੱਟਿਆ ਇੱਕ ਕਿਸਮ ਦਾ। ਅਦਰਵਾਈਜ਼ ਜੇ ਉਹ ਠੀਕ ਹੁੰਦੇ ਹੈਗੇ ਆ ਤਾਂ ਵੀ ਉਹ ਮਤਲਬ ਹੋ ਸਕਦਾ ਉਦੋਂ ਤੱਕ ਪੂਰੀ ਤਰ੍ਹਾਂ ਤੰਦਰੁਸਤ ਨਾ ਹੋਣ, ਤੇ ਗੱਲਬਾਤ ਤਾਂ ਹੁਣ ਵੀ ਹੋ ਸਕਦੀ ਸੀ। ਬਾਕੀ ਉਹਨਾਂ ਦੀ ਤਬੀਅਤ ਜੇ ਨਾਸਾਜ਼ ਹੈਗੀ ਹੈ, ਬਾਕੀ ਜਥੇਬੰਦੀਆਂ ਨਾਲ ਜਾਂ ਉਹਨਾਂ ਦੇ ਗਰੁੱਪ ਦੀਆਂ ਜਿਹੜੀਆਂ ਗੈਰ ਰਾਜਨੀਤਿਕ ਐਸਕੇਐਮ ਹੈਗਾ, ਉਹਦੀਆਂ ਧਿਰਾਂ ਨਾਲ ਗੱਲਬਾਤ ਘੱਟੋ ਘੱਟ ਹੁਣੇ ਸ਼ੁਰੂ ਹੋਣੀ ਚਾਹੀਦੀ ਸੀ, ਤਾਂ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਪ੍ਰੈਸ਼ਰ ਹੈਗਾ ਉਹ ਬਣਿਆ ਰਹਿੰਦਾ ਹੈਗਾ। ਤੇ ਪਰ ਫਿਰ ਵੀ ਜੋ ਹੈਗਾ ਕੁੱਲ ਮਿਲਾ ਕੇ ਚੰਗਾ ਹੀ ਹੋਇਆ ਹੈਗਾ। ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕਿਸਾਨਾਂ ਦੇ ਮਾਮਲੇ ਸੰਜੀਦਾ ਹੈਗੀ ਹੈ। ਸਾਰੇ ਪੰਜਾਬ ਦੀ ਜ਼ਮੀਨ ਤੇ ਜਾਂ ਇਸ ਖਿੱਤੇ ਦੀ ਜ਼ਮੀਨ ਤੇ ਅਡਾਨੀਆਂ ਦੀ ਨਿਗਾਹ ਪੈ ਚੁੱਕੀ ਹੈਗੀ ਹੈ, ਔਰ ਅਡਾਨੀ ਖੇਤੀ ਉਤਪਾਦਨ, ਖੇਤੀ ਭੰਡਾਰਨ ਤੇ ਖੇਤੀ ਵਪਾਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਹੈਗੇ ਆ, ਜਿਸ ਕਰਕੇ ਐਤਕੀ ਜੋ ਮੰਡੀਆਂ ਜਿਵੇਂ ਝੋਨਾ ਰੁਲਿਆ ਹੈਗਾ, ਉਹਦਾ ਇੱਕ ਸੁਨੇਹਾ ਸੀਗਾ ਪੰਜਾਬ ਦੇ ਕਿਸਾਨਾਂ ਨੂੰ ਕਿ ਤੁਹਾਡੀਆਂ ਮੰਡੀਆਂ ਮੁੰਡੀਆਂ ਬੰਦ ਹੋਣੀਆਂ, ਸਰਕਾਰੀ ਖਰੀਦ ਬੰਦ ਹੋਣੀ ਹੈ, ਤੁਹਾਨੂੰ ਆਪਣਾ ਅਨਾਜ ਜਿਹੜਾ ਹੈਗਾ ਉਹ ਅਡਾਨੀ ਦੇ ਗੋਦਾਮਾਂ ਤੇ ਜਾਂ ਉਹਦੇ ਸਟੋਰਾਂ ਤੇ, ਉਹਦੇ ਸਾਈਲੋਸ ਤੇ, ਚਾਹੇ ਉਹ ਮੋਗੇ ਹੈ, ਚਾਹੇ ਰਈਏ ਹੈ, ਚਾਹੇ ਸੋਨੀਪਤ ਹੈ, ਚਾਹੇ ਉਹ ਹੋਰ ਪੰਜਾਬ 'ਚ ਬਣਦੇ ਪਏ ਹੈ, ਉੱਥੇ ਲਿਜਾਣਾ ਪੈਣਾ। ਤੇ ਹੁਣੇ ਦੇਖ ਲਓ ਤੁਸੀਂ, ਕਣਕ ਵੇਚੀ ਆਪਾਂ 2400 ਨੂੰ, ਹੁਣ ਆਟਾ ਹੈਗਾ 37 ਰੁਪਏ ਕਿੱਲੋ। ਸੋ ਕਣਕ 1000 ਰੁਪਏ ਜਿਹੜੀ ਕੁਇੰਟਲ ਕਣਕ ਵਧੀ ਹੈਗੀ ਹੈ, ਉਹ ਅਡਾਨੀਆਂ ਸਟੋਰਾਂ ਦੀ ਕਣਕ ਆ ਰਹੀ ਹੈਗੀ ਹੈ, ਜਿਹੜੇ ਗਰੀਬ ਬੰਦਿਆਂ ਵਾਸਤੇ ਜਿਹੜੇ ਜੀਣਾ ਦੁੱਭਰ ਹੋਇਆ ਪਿਆ ਜੀ।
ਜਿਹੜੇ ਮੀਟਿੰਗ ਮਿਲੀ, ਤੁਹਾਨੂੰ ਲੱਗਦਾ ਮੀਟਿੰਗ ਕੋਈ ਹੱਲ ਹੋਊਗਾ? ਪਹਿਲਾਂ ਵੀ ਮੀਟਿੰਗਾਂ ਮਿਲੀ ਆ।
ਪਹਿਲਾਂ ਵੀ ਤਿੰਨ ਮੀਟਿੰਗਾਂ ਕੀਤੀਆਂ ਗਈਆਂ ਸੈਂਟਰ ਦੇ ਬੰਦਿਆਂ ਦੇ, ਪੰਜਾਬ ਸਰਕਾਰ ਦੀ ਵੀ ਆਉਂਦੇ ਨੇ। ਪੰਜਾਬ ਸਰਕਾਰ ਵੀ ਘੇਸਲ ਵੱਟੀ ਬੈਠੀ ਹੈ ਸਾਰਾ ਸਾਰਾ ਸਮਾਂ, ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਚੁਟਕੀ ਨਾਲ ਦੇਵਾਂਗੇ, ਜੇ ਆ ਉਹ ਬਕਵਾਸ ਇਹਨਾਂ ਨੇ ਕੀਤਾ ਕਿਸਾਨ ਮਾਮਲੇ 'ਚ। ਐਵੇਂ ਮੋਦੀ ਸਾਹਿਬ, ਦੋ ਕਪੌਟ ਸ਼ੰਖ ਟੱਕਰੇ ਇੰਡੀਆ ਨੂੰ, ਇੱਕ ਮੋਦੀ ਤੇ ਇੱਕ ਭਗਵੰਤ ਮਾਨ। ਮੋਦੀ ਸਾਹਿਬ ਵੀ ਤੇ ਭਗਵੰਤ ਮਾਨ ਸਾਹਿਬ ਵੀ, ਦੋਨਾਂ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇਹਨਾਂ ਕੋਲ ਪੂਰਾ ਆਰਟ ਹੈ। ਦੋਨੋਂ ਮਜਮੇਬਾਜ਼ ਹੈਗੇ ਆ, ਦੋਨੋਂ ਜੁਮਲੇਬਾਜ਼ ਹੈਗੇ ਆ, ਤੇ ਇਹਨਾਂ ਕੋਲ ਪੰਜਾਬ ਦੇ ਲੋਕਾਂ ਨੂੰ ਕੋਈ ਆਸ ਨਹੀਂ ਹੈਗੀ। ਮੇਰਾ ਨਹੀਂ ਖਿਆਲ ਕਿਸਾਨੀ ਦੀ ਜਿਹੜੀ ਸਭ ਤੋਂ ਵਾਜਬ ਮੰਗ ਹੈਗੀ ਹੈ। ਔਰ ਦੇਖੋ ਤੁਸੀਂ, ਜਿਹੜੇ ਤਿੰਨ ਕਾਲੇ ਕਾਨੂੰਨ ਹੈ, ਉਹ ਟੇਢੇ ਢੰਗ ਨਾਲ ਆਰਡੀਨੈਂਸ ਇੱਕ ਪਾਸ ਕਰਵਾਉਣ ਲੱਗੇ ਹੈਗੇ, ਜਿਹਦੀ ਅਪਰੂਵਲ ਮੰਗੀ ਹੈ ਪੰਜਾਬ ਸਰਕਾਰ ਕੋਲੋਂ ਔਰ ਜਿਹਦਾ ਰੱਦ ਕਰ ਦਿੱਤੀ, ਹਾਲਾਂਕਿ ਹੁਣ ਦੀ ਘੜੀ। ਪਰ ਜੇ ਕੋਈ ਸਟੇਟਾਂ ਪਾਸ ਕਰ ਦਿੰਦੀਆਂ ਤਾਂ ਟੇਢੇ ਢੰਗ ਨਾਲ ਮੰਡੀ ਸਿਸਟਮ ਖਤਮ ਕਰਕੇ ਅਡਾਨੀਆਂ ਵਾਸਤੇ ਖੇਤਰ ਖੁੱਲ੍ਹਾ ਕੀਤਾ ਜਾ ਰਿਹਾ ਜੀ।
ਦਿੱਲੀ ਇਲੈਕਸ਼ਨ ਆ ਰਿਹਾ, ਕਿਸ ਤਰ੍ਹਾਂ ਬੀਜੇਪੀ, ਕਾਂਗਰਸ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ, ਕਾਂਗਰਸ ਜਿਹੜੀ ਪਹਿਲੇ ਦੋ ਇਲੈਕਸ਼ਨਾਂ 'ਚ 15 ਤੇ 2020 ਚ ਕਿਤੇ ਦੌੜ 'ਚ ਨਜ਼ਰ ਨਹੀਂ ਸੀ ਆ ਰਹੀ, ਇਸ ਵਾਰ ਕਾਂਗਰਸ ਦੌੜ 'ਚ ਨਜ਼ਰ ਆ ਰਹੀ ਹੈ, ਪੂਰੇ ਦਮਖਮ ਨਾਲ ਇਲੈਕਸ਼ਨ ਲੜਦੀ ਪਈ ਹੈ। ਮੈਂ ਨਹੀਂ ਕਹਿੰਦਾ ਕਿ ਸੀਟਾਂ ਇਹ ਜਿਹੜੀ ਕਾਂਗਰਸ ਪ੍ਰਤੀ ਹਮਦਰਦੀ ਹੈ ਜਾਂ ਸ਼ੀਲਾ ਦੀਕਸ਼ਿਤ ਦੇ ਕੰਮ ਹੈਗੇ ਆ, ਉਹਨਾਂ ਨੇ ਜੋ ਦਿੱਲੀ ਵਾਸਤੇ ਕੀਤਾ, ਸਜਾਈ ਸਵਾਰੀ ਦਿੱਲੀ, ਚਾਹੇ ਮੈਟਰੋ ਹੈਗਾ, ਚਾਹੇ ਓਵਰ ਬ੍ਰਿਜ ਹੈਗੇ, ਚਾਹੇ ਉਹ ਏਸ਼ੀਆ ਨਾਲ ਜੁੜ ਕੇ ਉੱਥੇ ਦਿੱਲੀ ਦਾ ਵਿਕਾਸ ਹੋਇਆ, ਉਹ ਲੋਕੀ ਅੱਜ ਉਹਨੂੰ ਯਾਦ ਕਰਦੇ ਹੈਗੇ। ਇੱਕ ਵਾਰ ਫਿਰ ਕਾਂਗਰਸ ਦੇ ਪੱਖ 'ਚ ਮੋੜਾ ਕੱਟਣ ਲੋਕੀ ਤਿਆਰ ਬੈਠੇ ਹੈਗੇ ਆ। ਮੈਂ ਨਹੀਂ ਕਹਿੰਦਾ ਇਹ ਤਿਆਰੀ ਲੋਕਾਂ ਦੀ ਜਾਂ ਰੁਝਾਨ ਹੈਗਾ, ਇਹ ਸੀਟਾਂ ਕਿੰਨੀਆਂ ਆਉਣਗੀਆਂ ਇਹ ਕਹਿਣਾ ਬੜਾ ਮੁਸ਼ਕਲ ਹੈ। ਇੱਕ ਗੱਲ ਪੱਕੀ ਹੈ ਕਿ ਕਾਂਗਰਸ ਦਾ ਵੋਟ ਸ਼ੇਅਰ ਹੈਗਾ ਉਹ ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਵਧੂਗਾ।
ਅਰਵਿੰਦ ਕੇਜਰੀਵਾਲ ਕਹਿੰਦੇ ਇੱਕ ਵਾਰ ਫਿਰ ਦਿੱਲੀ ਸਰਕਾਰ, ਮੈਂ ਅਸਤੀਫੇ ਦਾ ਕੋਈ ਫਰਕ।
ਉਹਦੀ ਗੱਲ ਨਾ ਕਰੋ, ਉਹਦਾ ਕਪੌੜ ਸ਼ੰਖ ਹੈਗਾ, ਉਹ ਤਾਂ ਝੂਠਾ ਅਖਬਾਰੀ ਪਾਰਟੀ, ਇਸ਼ਤਿਹਾਰੀ ਪਾਰਟੀ ਹੈਗੀ ਹੈ, ਝੂਠ ਬਗੈਰ ਤੇ ਉਹਨੂੰ ਕੰਮ ਕੋਈ ਨਹੀਂ, ਨਾ ਭਗਵੰਤ ਮਾਨ ਨਾ ਕੇਜਰੀਵਾਲ ਨੂੰ।
ਅਕਾਲੀ ਦਲ ਦਾ ਖਿਲਾਫ ਕਿਉਂ ਦੇ ਤੁਸੀਂ ਅਕਾਲੀ ਦਲ?
ਅਕਾਲੀ ਦਲ ਸੰਕਟ ਵਿੱਚ ਹੈਗਾ।
ਕਾਫੀ ਬੇਕਾਰ ਹੋ ਗਿਆ।
ਅਕਾਲੀ ਦਲ ਦਾ ਮੁੜ ਕੇ ਵਕਾਰ ਹਾਸਲ ਕਰਨ ਦਾ ਸਵਾਲ ਹੈ, ਉਹ ਜਿਉਂਦੇ ਤੋਂ ਖੜਾ ਹੈਗਾ। ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈਗੀ ਹੈ ਔਰ ਇਹ ਖੇਤਰੀ ਪਾਰਟੀ ਚੰਗੀ ਭਲੀ ਕੰਮ ਕਰਦੀ ਪਈ ਸੀਗੀ। ਇਹਨਾਂ ਨੇ ਆਪਣੇ ਪਰਿਵਾਰਕ ਹਿੱਤਾਂ ਵਾਸਤੇ ਪੰਜਾਬ ਦੇ ਹਿੱਤ ਵੀ ਵੇਚ ਦਿੱਤੇ ਤੇ ਪੰਜਾਬ ਦੇ ਤੇ ਸੈਂਟਰ ਕੋਲ ਗਹਿਣੇ ਪਾਤਾ ਔਰ ਭਾਜਪਾ ਵਰਗੀ ਹਿੰਦੂਵਾਦੀ ਪਾਰਟੀ ਦੇ ਇਹਨਾਂ ਨੇ ਗੋਦੀ ਜਾ ਕੇ ਬੈਠ ਗਏ, ਜਿਸ ਕਰਕੇ ਪੰਜਾਬ ਦੇ ਲੋਕਾਂ ਦੇ ਦਿਲੋਂ ਲੱਥ ਚੁੱਕੀ ਹੈ ਪਾਰਟੀ ਅੱਜ ਦੀ ਤਰੀਕ 'ਚ।
ਪਟਿਆਲੇ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ, ਐਮਪੀ ਬਣਾਇਆ ਤੁਸੀਂ। ਚਲੋ ਐਮਪੀ ਸੀਗੇ, ਪਟਿਆਲੇ ਵਾਸਤੇ ਬਹੁਤ ਕੰਮ ਕੀਤੇ, ਰੇਲਵੇ ਲਾਈਨ ਲਏ, ਹੋਰ ਪ੍ਰੋਜੈਕਟ ਲਏ। ਹੁਣ ਕਿੰਨੀ ਕੁ ਪ੍ਰੋਜੈਕਟ ਲੈ ਕੇ ਆ ਰਹੇ ਹੋ ਖਾਸ?
ਦੇਖੋ, ਹੁਣ ਇੱਕ ਤਾਂ ਗੱਡੀ ਨਵੀਂ ਸ਼ੁਰੂ ਕਰਾਈ ਹੈ ਹਿਸਾਰ ਤੋਂ ਚੰਡੀਗੜ੍ਹ ਦੀ, ਵਾਇਆ ਪਟਿਆਲਾ, ਧੂਰੀ, ਨਾਭਾ, ਤੇ ਉਹਦੇ ਟਾਈਮ ਟੇਬਲ ਬਣਦਾ ਪਿਆ ਸੀ, ਕੁਝ ਅੜਚਣ ਆ ਗਈ ਹੈਗੀ ਹੈ, ਉਹ ਚੱਲ ਰਿਹਾ ਹੈਗਾ। ਬਾਕੀ ਡੇਰਾ ਬੱਸੀ 'ਚ ਕੁਛ ਓਵਰ ਬ੍ਰਿਜ ਦਾ ਹੈਗਾ ਹੈ, ਲਾਲੜੂ ਚੌਂਕ 'ਚ ਓਵਰ ਬ੍ਰਿਜ ਦਾ ਕੰਮ ਹੈਗਾ, ਉਹ ਲੈ ਕੇ ਗਿਆ ਉੱਥੇ। ਅਜੇ ਸਰਕਾਰ, ਅਜੇ ਪਿਛਲਾ ਸੈਸ਼ਨ ਤਾਂ ਚੱਲੇ ਨਹੀਂ ਸਕਿਆ, ਮਿਨਿਸਟਰ ਬਹਿੰਦੇ ਨਹੀਂ ਸੀਗੇ, ਸੈਸ਼ਨ ਅਜੇ ਅਧੂਰਾ ਚੱਲਿਆ ਹੈਗਾ। ਹੁਣ ਸੈਸ਼ਨ ਚੱਲੂਗਾ, ਬਜਟ ਸੈਸ਼ਨ, ਆਪਾਂ ਜ਼ਰੂਰ ਕੁਛ ਨਾ ਕੁਛ ਨਵਾਂ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜੀ।
ਤਾਂ ਅਸੀਂ ਸਾਰੇ ਨਾਲ ਪਟਿਆਲੇ ਤੋਂ ਐਮਪੀ ਡਾਕਟਰ ਧਰਮਵੀਰ ਗਾਂਧੀ, ਪਟਿਆਲੇ ਤੋਂ ਕੇਸ਼ਵ ਕੁਮਾਰ, ANB news.